ਇਸ ਕਰਕੇ ਜਿੱਥੇ ਆਪਾਂ ਬਾਕੀ ਸਮਾਜ ਦੀ ਮਿਹਨਤ ਕਰਦੇ ਹਾਂ, ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਲਿਖਤ ਵਿੱਚ ਵੀ ਸਾਰੀਆਂ ਚੀਜ਼ਾਂ ਦੁਬਾਰਾ ਆਪਣੇ ਗ੍ਰੰਥਾਂ ਨੂੰ ਸਾਂਭੀਏ, ਆਪਣੀਆਂ ਕਿਤਾਬਾਂ, ਕਾਪੀਆਂ ਤੇ ਦੁਬਾਰਾ ਇਹਨਾਂ ਨੂੰ ਲਿਖਣਾ ਸ਼ੁਰੂ ਕਰੀਏ। ਕਿਤੇ ਇਹ ਨਾ ਹੋਵੇ ਕੱਲ੍ਹ ਮੰਨ ਲਿਆ ਬੱਤੀ ਚੱਲ ਜਾਵੇ, ਬਿਜਲੀ ਚੱਲ ਜਾਵੇ, ਦੋ ਵਾਰੀ ਚਾਂਸ ਹੋਏ ਜਦ ਨੈਟ ਬਹੁਤਾ ਆਪਣੇ ਚ ਪਾਪੂਲਰ ਹੋਇਆ, ਨੈਟ ਬੰਦ ਹੋਇਆ। ਇੱਕ ਵਾਰ ਹੋਇਆ ਜਦ ਸਰਸੇ ਰੌਲਾ ਪਿਆ, ਉਦੋਂ ਨੈਟ ਬੰਦ ਹੋਇਆ, ਤੇ ਇੱਕ ਵਾਰ ਜਦ ਅੰਮ੍ਰਿਤਪਾਲ ਸਿੰਘ ਵਾਲਾ ਰੌਲਾ ਪਿਆ, ਉਦੋਂ ਦੋ ਤਿੰਨ ਦਿਨ ਨੈਟ ਬੰਦ ਹੋਇਆ। ਮੈਂ ਦੇਖਿਆ ਲੋਕ ਪਾਗਲ ਹੋ ਗਏ, ਸ਼ੁਦਾਈ ਹੋ ਗਏ ਕਿ ਪਤਾ ਨਹੀਂ ਕੀ ਗਵਾਚ ਗਿਆ ਸਾਡੇ ਕੋਲ। ਜੇ ਕਿਤੇ ਸੱਚੀ ਬੰਦ ਹੋਈ, ਬਿਜਲੀ ਬੰਦ ਹੋਈ, ਸਾਡੇ ਕੋਲ ਕੀ ਆ? ਸਾਡਾ ਇਤਿਹਾਸ, ਸਾਡਾ ਲਿਟਰੇਚਰ, ਸਾਡੀ ਪੜ੍ਹਾਈ ਕਿੱਥੇ ਗਈ, ਕਿੱਥੋਂ ਲੱਭਾਂਗੇ? ਇਸ ਕਰਕੇ ਮੈਂ ਬੇਨਤੀ ਕਰਾਂਗਾ ਕਿ ਆਪਾਂ ਬੱਚਿਆਂ ਨੂੰ ਇਸ ਪਾਸੇ ਤੋਰੀਏ ਕਿ ਤੁਸੀਂ ਠੀਕ ਆ, ਮਾਡਰਨ ਟੈਕਨੋਲੋਜੀ ਦਾ ਵਰਤੋ, ਇਹਨੂੰ ਕੋਈ ਹਰਜ ਨਹੀਂ, ਵਰਤੋ, ਪਰ ਆਪਾਂ ਲਿਖਤ ਵਿੱਚ ਆਫਲਾਈਨ ਹੋ ਕੇ ਵੀ ਰਹਿਣਾ ਸਿੱਖ ਲਈਏ। ਇਹਦੀ ਸਾਨੂੰ ਲੋੜ ਪੈ ਸਕਦੀ ਹੈ। ਆਨਲਾਈਨ ਰਹਾਂਗੇ ਆਪਾਂ, ਕਿਸੇ ਨਾ ਕਿਸੇ ਦੇ ਗੁਲਾਮ ਰਹਾਂਗੇ, ਆਨਲਾਈਨ ਵਾਲੇ ਦੀ ਮਰਜ਼ੀ ਤੇ ਰਹਾਂਗੇ, ਪਰ ਜੇ ਅਸੀਂ ਆਫਲਾਈਨ ਹੋਵਾਂਗੇ, ਸਾਡਾ ਰਿਕਾਰਡ ਸਾਡੇ ਕੋਲ ਹੋਊਗਾ, ਸਭ ਕੁਝ ਸਾਡੇ ਕੋਲ ਹੋਊਗਾ। ਇਹ ਸਲਾਹ ਹੈ, ਸੁਝਾਅ ਹੈ। ਤੇ ਜਿੱਥੇ ਆਪਾਂ ਅੱਜ ਦਾ ਇਹ ਪ੍ਰੋਗਰਾਮ, ਮੈਨੂੰ ਵੀ ਇਸ ਗੱਲ ਦਾ ਬਹੁਤ ਧੰਨਵਾਦ ਮੈਂ ਕਰਦਾ ਆਪਣੇ ਵੱਲੋਂ ਸਾਰਿਆਂ ਦਾ, ਡਾਇਰੈਕਟਰ ਸਾਹਿਬ ਦਾ, ਪ੍ਰਧਾਨ ਜੀ ਦਾ, ਆਪ ਸਾਰਿਆਂ ਦਾ। ਰੱਬ ਵਰਗੀਆਂ ਰੂਹਾਂ, ਟੀਚਰ ਰੱਬ ਦਾ ਰੂਪ ਹੈ, ਮੈਂ ਸਮਝਦਾ ਸਾਰਿਆਂ ਨੂੰ ਤੁਹਾਨੂੰ। ਉਮਰ ਦਾ ਫਰਕ ਨਹੀਂ, ਕੋਈ ਬੜਾ ਹੋ, ਕੋਈ ਛੋਟਾ ਹੋ, ਕਈ ਸਾਡੇ ਬੱਚਿਆਂ ਵਰਗੇ, ਕਈ ਸਾਡੇ ਭੈਣਾਂ ਭਰਾਵਾਂ ਵਰਗੇ ਹੋਣਗੇ। ਸਾਰਿਆਂ ਨੂੰ ਮੈਂ ਨਮਸਕਾਰ ਹੀ ਕਰਦਾ, ਕਿਉਂਕਿ ਜਿਸ ਸਕੂਲ 'ਚ ਮੈਂ ਪੜ੍ਹਿਆ, ਜੇ ਕਿਤੇ ਮੈਨੂੰ ਕੋਈ ਮਾਸਟਰ ਮਿਲ ਪਵੇ ਉਹਦਾ ਮੈਂ ਜ਼ਰੂਰ ਮੱਥਾ ਟੇਕ ਕੇ ਲੰਘਦਾ, ਜ਼ਰੂਰ, ਚਾਹੇ ਰੁਕਣਾ ਪਵੇ, ਸਮਾਂ ਚੇਂਜ ਕਰਨਾ ਪਵੇ, ਪਰ ਮੈਂ ਉਹਨੂੰ ਮੱਥਾ ਟੇਕੇ ਬਿਨਾਂ ਗਾਹਾਂ ਨਹੀਂ ਜਾਂਦਾ, ਕਿਉਂਕਿ ਉਹਨਾਂ ਦੇ ਪੜ੍ਹਾਏ ਉਸ ਵੇਲੇ ਸੋਚਦੇ ਸੀਗੇ ਕਿ ਸਾਨੂੰ ਤੰਗ ਕਰਦੇ ਆ, ਅੱਜ ਸੋਚਦੇ ਆ ਨਹੀਂ, ਥੋੜ੍ਹਾ ਜਿਹਾ ਹੋਰ ਕਰ ਲੈਂਦੇ, ਸ਼ਾਇਦ ਅਸੀਂ ਵੀ ਹੋਰ ਵਧੀਆ ਲਾਈਫ ਜੀ ਲੈਂਦੇ, ਜੇ ਸਾਡੇ ਕੋਲ ਵਧੀਆ ਗਿਆਨ ਹੁੰਦਾ, ਖਰੀਆਂ ਗੱਲਾਂ ਹੁੰਦੀਆਂ, ਪਰ ਘਾਟਾਂ ਰਹਿ ਗਈਆਂ। ਤੁਸੀਂ ਜਿੱਥੇ ਇਹ ਸਾਰੀਆਂ ਸੇਵਾਵਾਂ ਦੇਸ਼ ਵਿਦੇਸ਼ ਵਿੱਚ ਬੱਚਿਆਂ ਨੂੰ ਆਪਣਿਆਂ ਨੂੰ ਕਾਮਯਾਬ ਕਰਕੇ ਭੇਜ ਰਹੇ ਆ, ਤੁਸੀਂ ਪਨੀਰੀ ਤਿਆਰ ਕਰ ਰਹੇ ਆ, ਉੱਥੇ ਤੁਸੀਂ ਇਹ ਕੋਸ਼ਿਸ਼ ਕਰੋ ਕਿ ਆਪਾਂ ਆਪਣੀ ਧਰਤੀ ਨਾਲ ਵੀ ਜੁੜ ਕੇ ਰਹੀਏ। ਬੱਚਿਆਂ ਨੂੰ ਇਸ ਗੱਲ ਦੀ ਜ਼ਰੂਰ ਸਿੱਖਿਆ ਦਈਏ ਕਿ ਭਾਈ ਸਾਡੇ ਲਈ ਵਿਦੇਸ਼ ਬਹੁਤ ਸੋਹਣਾ, ਵੈਸਟ ਜਿਹੜੀ ਹੈਗੀ ਹੈ ਸਾਈਡ ਬਹੁਤ ਚੰਗੀ ਆ, ਠੀਕ ਆ, ਪਰ ਸਾਡੀ ਵੀ ਮਾੜੀ ਆ। ਸਾਡੇ ਕੋਲ ਮੈਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਤੋਂ ਬਹੁਤ ਗੱਲ ਤੋਂ ਪ੍ਰਭਾਵਿਤ ਹੋਇਆ। ਉਹ ਸਮੇਂ ਦੀ ਗੱਲ ਸੁਣਾਉਂਦੇ, ਉਸ ਸਮੇਂ ਮੈਂ ਜਰਮਨੀ ਸੀ ਤੇ ਉਹ ਇੰਗਲੈਂਡ ਚ ਰਹਿੰਦੇ ਸੀ। ਕਹਿੰਦੇ ਮੈਂ ਗੁਰਦੁਆਰੇ ਦੇ ਵਿੱਚ ਮੇਰੀ ਬਹੁਤ ਵਧੀਆ ਸੈਟਿੰਗ ਹੋ ਗਈ, ਉੱਚੀ ਹਸਤੀ। ਕਹਿੰਦੇ ਵੀ ਕਿਸੇ ਬੰਦੇ ਨੇ ਮੈਨੂੰ ਗੱਲ ਕੀਤੀ ਕਿ ਤੁਸੀਂ ਇੰਡੀਆ ਵਿੱਚ ਕੀ ਕਰਦੇ ਸੀ? ਕਹਿੰਦੇ ਮੈਂ ਕਿਹਾ ਵੀ ਮੈਂ ਹਰਮੰਦਰ ਸਾਹਿਬ ਵਿੱਚ ਗ੍ਰੰਥੀ ਸਿੰਘ ਸੀ।
ਤੇ ਕਹਿੰਦੇ, ਅੱਛਾ ਵੀ, ਫਿਰ ਤਾਂ ਇੱਥੇ ਵੀ ਆ ਗਏ। ਕਹਿੰਦੇ ਬੰਦੇ ਨੇ ਗੱਲ ਕੀਤੀ, ਪਰ ਗੁਰਦੁਆਰੇ ਡਿਊਟੀ ਕਰਦੇ, ਉੱਥੇ ਵੀ ਤੇ ਇੱਥੇ ਵੀ। ਕਹਿੰਦੇ ਨਹੀਂ, ਗੁਰਦੁਆਰੇ ਬਹੁਤ ਆ, ਪਰ ਕਿਸੇ ਵਾਸਤੇ ਨਹੀਂ ਲਿਖਿਆ ਕਿ ਡਿਠੇ ਸਭੇ ਥਾਵ ਨਹੀਂ ਤੁਧ ਪੇਖਿਆ। ਵਧੋ ਭੁੱਖ ਵਿਧਾਤੈ ਤਾਂ ਤੂੰ ਸੋਹਿਆ। ਕਿਸੇ ਹੋਰ ਲਈ ਨਹੀਂ ਲਿਖਿਆ। ਬਹੁਤ ਆ ਪਿੰਡਾਂ 'ਚ 10-10 ਵੀ ਆ, ਪਰ ਕਿਸੇ ਲਈ ਇਹ ਨਹੀਂ ਲਿਖਿਆ ਕਿ ਇਹਨੂੰ ਅਕਾਲ ਪੁਰਖ ਨੇ ਆਪ ਤਿਆਰ ਕੀਤਾ। ਸਾਡੇ ਕੋਲ ਧਰਤੀ ਆ, ਸਾਡੀ ਦੁਆਬੇ ਦੀ ਧਰਤੀ ਆ। ਚਲੋ ਇਹ ਸਾਡੇ ਏਰੀਏ 'ਚ, ਕੰਢੀ ਏਰੀਏ 'ਚ ਅਸੀਂ ਆਏ ਆ, ਉੱਥੇ ਦਾ ਇਤਿਹਾਸ ਮਿਥਿਹਾਸ ਲਈ ਪੜ੍ਹਦੇ ਆ। ਕਦੇ ਪਾਂਡਵਾਂ ਨੇ ਬਨਵਾਸ ਕੱਟਿਆ ਇਸ ਧਰਤੀ ਤੇ। ਜੇ ਪਾਂਡਵਾਂ ਨੇ ਬਨਵਾਸ ਕੱਟਿਆ ਤੇ ਲਾਜ਼ਮੀ ਸ੍ਰੀ ਕ੍ਰਿਸ਼ਨ ਮਹਾਰਾਜ ਜੀ ਵੀ ਜ਼ਰੂਰ ਇਸ ਧਰਤੀ ਤੇ ਵਿਚਰੇ ਹੋਣਗੇ। ਜਿੱਥੇ ਪਾਂਡਵ ਗਏ ਹੋਣਗੇ, ਉੱਥੇ ਕ੍ਰਿਸ਼ਨ ਮਹਾਰਾਜ ਵੀ ਜ਼ਰੂਰ ਗਏ ਹੋਣਗੇ। ਕਿ ਜੇ ਅਸੀਂ ਦੁਆਪਰ ਯੁੱਗ ਦੀ ਗੱਲ ਕਰੀਏ ਤਾਂ ਸੀਤਾ ਮਾਤਾ ਦਾ ਵੀ ਇਸ ਇਲਾਕੇ ਨਾਲ ਵਾਹ ਰਿਹਾ, ਸ੍ਰੀ ਰਾਮਚੰਦਰ ਦਾ ਵੀ ਇਸ ਇਲਾਕੇ ਨਾਲ ਵਾਹ ਰਿਹਾ, ਸੰਗਰੂਰ ਸਾਈਡ। ਸਾਡੇ ਪੰਜਾਬ ਦੀ ਧਰਤੀ ਇੰਨੀ ਅਮੀਰ, ਜਿੱਥੇ 10 ਗੁਰੂਆਂ ਦੀ ਇਹ ਚਰਨ ਛੋਹ ਧਰਤੀ ਆ, ਕਈਆਂ ਦੇ ਜਨਮ ਸਥਾਨ ਹਨ। ਇਹੋ ਜਿਹੀ ਪਵਿੱਤਰ ਧਰਤੀ ਨੂੰ ਅਸੀਂ ਇੰਨੀ ਛੇਤੀ ਛੱਡ ਕੇ ਨਾ ਜਾਈਏ। ਬੱਚਿਆਂ ਨੂੰ ਸਮਝਾਈਏ, ਭਾਈ ਇੱਥੇ ਵੀ ਬਹੁਤ ਕੁਝ ਹੋ ਸਕਦਾ, ਅਸੀਂ ਕਰਨਾ ਚਾਹੀਏ ਤਾਂ। ਪ੍ਰਵਾਸੀ ਆਉਂਦੇ ਆ, ਰੇਹੜੀਆਂ ਲਾ ਕੇ ਕਾਮਯਾਬ ਹੋ ਜਾਂਦੇ ਆ, ਅਸੀਂ ਜ਼ਮੀਨਾਂ ਵੇਚ ਕੇ ਜਾ ਰਹੇ ਹਾਂ। ਇਹ ਬਹੁਤਾ ਕੁਝ ਸਾਡੇ ਹੱਥ ਵੱਸ ਹੈ, ਸਾਡੇ ਭਾਵ ਅਸੀਂ ਸਾਰੇ। ਜੇ ਅਸੀਂ ਬੱਚੇ ਨੂੰ ਮੋਡੀਫਾਈ ਕਰ ਲਈਏ ਕਿ ਠੀਕ ਆ, ਵਿਦੇਸ਼ ਸੁੱਖ ਲਓ, ਠੀਕ ਆ, ਪਰ ਇੱਥੇ ਕੋਸ਼ਿਸ਼ ਕਰੋ, ਆਪਾਂ ਇੱਥੇ ਕਾਮਯਾਬ ਹੋਣਾ। ਮੈਂ ਇਸ ਗੱਲ ਦੀ ਗਾਰੰਟੀ ਲੈ ਸਕਦਾ ਕਿ 50% ਬੱਚੇ ਸਾਡੇ ਕਹੇ ਲੱਗ ਜਾਣਗੇ, ਮਾਪੇ ਦਾ ਖਰਚਾ ਘਟ ਜਾਊ। ਹੁਣ ਹੈ ਕੀ ਆ, ਮਾਂ-ਬਾਪ ਇੱਥੇ ਬੈਠੇ ਆ, ਬੱਚੇ ਬਾਹਰ ਬੈਠੇ ਆ। 20 ਕੁ ਸਾਲਾਂ ਨੂੰ ਸਾਨੂੰ ਕੋਈ ਸਾਂਭਣ ਵਾਲਾ ਨਹੀਂ ਹੋਣਾ ਇੱਥੇ। ਜਿਹੜੀ ਸਾਡੀ ਪੀੜ੍ਹੀ ਆ, ਉਹਨੂੰ ਸਾਂਭਣ ਵਾਲਾ ਨਹੀਂ ਕੋਈ ਹੋਣਾ। ਉਹ ਬੱਚੇ ਚਲੇ ਗਏ। ਇਸ ਲੜਕੀ ਨੂੰ ਪੁੱਛੋ, ਕਹਿੰਦੀ ਬਾਹਰ ਰਿਸ਼ਤਾ ਕਰਾ ਦਿਓ, ਲੜਕੇ ਨੂੰ ਕਹੋ, ਕਹਿੰਦਾ ਬਾਹਰ ਦਾ ਦੇਖੋ, ਇੱਥੇ ਵਾਲੇ ਦਾ ਕੀ ਕਰਾਂਗੇ। ਇਸ ਕਰਕੇ ਇਸ ਚੀਜ਼ਾਂ ਤੋਂ ਸਾਰਿਆਂ ਨੂੰ ਅਸੀਂ ਕੋਸ਼ਿਸ਼ ਕਰੀਏ ਸਮਾਜ ਨੂੰ ਚੰਗੀ ਸੇਧ ਦੇਈਏ। ਸੋ ਇਸ ਕਰਕੇ ਆਪ ਸਾਰਿਆਂ ਅੱਗੇ ਆਪ ਜੀ ਨਾਲ ਵਿਚਾਰ ਕਰਦੇ ਹਾਂ। ਕੁਝ ਅੱਖਰ ਹੋ ਸਕਦੇ ਅਜਿਹੇ ਵੀ ਹੋਣ ਜੋ ਆਪ ਜੀ ਦੇ ਅਨੁਕੂਲ ਨਾ ਹੋਣ, ਤਾਂ ਇਸ ਗੱਲ ਦੀ ਮੁਆਫੀ ਪਹਿਲਾਂ ਮੰਗ ਲੈਣੀ ਮੈਂ ਆਪ ਜੀ ਕੋਲੋਂ। ਅੱਜ ਦੇ ਸਮਾਗਮ ਲਈ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਮੁਬਾਰਕਾਂ। ਜਿਹੜੇ ਸਾਥ ਸੈਵਨ ਸਟਾਰ ਦੀ ਗੱਲ ਹੋ ਰਹੀ ਆ, ਆਪ ਸਾਰੇ ਸਟਾਰ ਹੀ ਆ, ਕੋਈ ਅੱਜ ਕੋਈ ਕੱਲ੍ਹ, ਵਾਰੋ ਵਾਰੀ ਸਭ ਦੀ ਆ ਜਾਣੀ ਆ। ਏਡੀ ਗੱਲ ਨਹੀਂ ਹੈ ਕਿ ਆਪਾਂ ਇਹ ਨਹੀਂ ਕਹਿਣਾ ਕਿ ਅੱਜ ਸੈਵਨ ਸਟਾਰ ਇਹ ਹੋ ਗਏ ਤਾਂ ਹੁਣ ਅਸੀਂ ਕਿੱਥੇ ਆ। ਸਭ ਦੀ ਵਾਰੀ ਆ ਜਾਣੀ ਹੈ, ਕਿਸੇ ਨੇ ਮਿਸ ਨਹੀਂ ਕਰਨਾ, ਕਿਉਂਕਿ ਪ੍ਰੋਫੈਸਰ ਸਾਹਿਬ ਇੱਕ ਅਜਿਹੀ ਰੂਹ ਆ ਜਿਨ੍ਹਾਂ ਨੂੰ ਮੈਂ ਬਹੁਤ ਨਜ਼ਦੀਕ ਤੋਂ ਜਾਣਦਾ, ਬਹੁਤ ਨਜ਼ਦੀਕ ਤੋਂ, ਕਿ ਐਸਾ ਇਨਸਾਨ ਵਾ ਜਿਹੜਾ ਆਪਣੇ ਮੂੰਹ ਦੀ ਰੋਟੀ ਵੀ ਕਿਸੇ ਨੂੰ ਦੇ ਸਕਦਾ। ਇੱਕ ਤਾਂ ਹੁੰਦਾ ਗੱਲਾਂ ਕਰਨੀਆਂ, ਇੱਕ ਹੁੰਦਾ ਇਨਸਾਨ ਦੀ ਕਪੈਸਿਟੀ, ਗੁੰਜਾਇਸ਼, ਇੱਕ ਐਸਾ ਇਨਸਾਨ ਆ ਕਿ ਪ੍ਰਸ਼ਾਦਾ ਛਕਣ ਬੈਠਾ, ਤੁਸੀਂ ਚਲੇ ਗਏ ਕਿ ਮੈਂ ਆ ਗਿਆ, ਤੇ ਆਪਣੇ ਫੁਲਕਾ ਪਹਿਲਾਂ ਤੁਹਾਨੂੰ ਦੇ ਦੇਣਗੇ, ਆਪ ਕਹਿ ਦੇਣਗੇ ਕਿ ਮੈਂ ਖਾਧੀ ਹੋ, ਮੈਂ ਤੇਰੇ ਲਈ ਪਾ ਕੇ ਬੈਠਾ ਸੀ। ਉਹੋ ਜਿਹੀ ਸੰਸਥਾ ਜਿੱਥੇ ਦੇ ਟਰੈਕ ਪ੍ਰਧਾਨ ਸਾਹਿਬ ਖੁੱਲ੍ਹੇ ਜਿਗਰੇ ਨਾਲ ਕਹਿ ਰਹੇ ਕਰੋ ਜੋ ਕਰਨਾ, ਤਾਂ ਫਿਰ ਆਪਾਂ ਸਾਰੇ ਸਟਾਰ ਹੀ ਆ। ਇਸ ਕਰਕੇ ਆਪ ਸਭ ਨੂੰ ਅੱਜ ਇਸ ਸਮਾਗਮ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।